ਮਾਨਯੋਗ ਐਮਐਲਏ ਸਾਹਿਬ ਸਰਦਾਰ, ਇੱਕ ਮਿੰਟ ਭਾਜੀ, ਮੇਰੀ ਵਾਰੀ ਹੈ। ਮਾਨਯੋਗ ਐਮਐਲਏ ਸਾਹਿਬ, ਐਮਐਲਏ ਸਾਹਿਬ, ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਸਾਡੀਆਂ ਸਾਰੀਆਂ ਭੈਣਾਂ ਤੁਹਾਨੂੰ ਸਟੈਂਡਿੰਗ ਓਵੇਸ਼ਨ ਦੇ ਵਿੱਚ ਵੈਲ ਸਵਾਗਤ ਕਰ ਰਹੀਆਂ ਨੇ। ਆਓ ਜੀ, ਇਧਰਲੇ ਪਾਸੇ ਬਰਾ- ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਨੇ ਪਹਿਲਾਂ ਸਿਹਤ ਖੇਤਰ ਦੇ ਵਿੱਚ ਆਪਣੀ ਲਿਆਕਤ ਦਾ ਸਿੱਕਾ ਜਮਾਇਆ, ਚੰਗੀ ਪੰਜਾਬ ਦੇ ਲੋਕਾਂ ਨੂੰ ਢੇਰ ਸਾਰੀਆਂ ਸਕੀਮਾਂ ਦਿੱਤੀਆਂ। ਮਿਲ ਕੇ ਰਿਬਨ ਕੱਟਣਗੇ। ਸਭ ਤੋਂ ਪਹਿਲਾਂ ਮਾਨਯੋਗ ਕੈਬਨਿਟ ਮੰਤਰੀ ਪੰਜਾਬ, ਸਾਡੇ ਫਰੀਦਕੋਟ ਦੀ ਮਾਨਾਮੱਤੀ ਬੇਟੀ, ਜਿਹੜੀ ਸਾਡਾ ਨਾਮ ਦੇਸ਼ ਔਰ ਦੁਨੀਆ ਦੇ ਵਿੱਚ ਰੌਸ਼ਨ ਕਰਦੀ ਹੈ, ਉਹਨਾਂ ਦੇ ਨਾਲ ਐਮਐਲਏ ਸਾਹਿਬ। ਔਰ ਇਸ ਤੋਂ ਬਾਅਦ ਇਧਰਲੇ ਪਾਸੇ ਬੇਟੀ ਬਚਾਓ ਬੇਟੀ ਪੜ੍ਹਾਓ ਜੋ ਸਟੈਚੂ ਲੱਗਾ ਗਿਆ ਹੈ, ਉਸ ਦੇ ਉੱਪਰੋਂ ਵੀ ਪਰਦਾ ਚੁੱਕਣ ਦੀ ਰਸਮ ਅਦਾ ਕੀਤੀ ਜਾਏਗੀ ਮਾਨਯੋਗ ਕੈਬਨਿਟ ਮੰਤਰੀ ਪੰਜਾਬ ਜੀ ਵੱਲੋਂ ਔਰ ਮਾਨਯੋਗ ਐਮਐਲਏ ਸਾਹਿਬ ਆਪਣੇ ਕਰ ਕਮਲਾਂ ਦੇ ਨਾਲ। ਇਧਰਲੇ ਪਾਸੇ ਮੈਂ ਬੇਨਤੀ ਕਰਦਾ ਹਾਂ, ਇਸ ਸਟੈਚੂ ਦੇ ਉੱਪਰੋਂ ਪਰਦਾ ਚੱਕਣ ਦੀ ਰਸਮ ਅਦਾ ਕਰਨ, ਕਿਉਂਕਿ ਬੇਟੀ ਬਚਾਓ ਬੇਟੀ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਸੋ ਕਹਿੰਦੇ ਜ਼ਾਲਮ ਕਹਿਣ ਬਲਾਵਾਂ ਹੁੰਦੀਆਂ, ਪਰ ਧੀਆਂ ਤਾਂ ਕਵਿਤਾਵਾਂ ਹੁੰਦੀਆਂ। ਮੈਂ ਜੰਗਲ ਨੂੰ ਤੁਰ ਜਾਣਾ ਸੀ ਜੇ ਨਾ ਘਰ ਵਿੱਚ ਛਾਵਾਂ ਹੁੰਦੀਆਂ। ਜ਼ਾਲਮ ਕਹਿਣ ਬਲਾਵਾਂ ਹੁੰਦੀਆਂ, ਪਰ ਧੀਆਂ ਤਾਂ ਕਵਿਤਾਵਾਂ ਹੁੰਦੀਆਂ। ਉਮਰਾਂ ਦਾ ਇਹ ਜੋੜਨ ਰਿਸ਼ਤਾ, ਉਂਝ ਤਾਂ ਚਾਰ ਕਲਾਵਾਂ ਹੁੰਦੀਆਂ। ਜ਼ਾਲਮ ਕਹਿਣ ਬਲਾਵਾਂ ਹੁੰਦੀਆਂ, ਪਰ ਬੇਟੀਆਂ ਤਾਂ ਕਵਿਤਾਵਾਂ ਹੁੰਦੀਆਂ।
ਚਲੇ ਜਾਓ, ਚਲੋ।
ਪੰਜਾਬ ਸਰਕਾਰ ਦਾ ਇੱਕੋ ਹੀ ਨਾਅਰਾ ਹੈ ਕਿ ਬੇਟੀ ਬਚਾਓ ਬੇਟੀ ਪੜ੍ਹਾਓ, ਬੇਟੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿਓ। ਔਰ ਫਰੀਦਕੋਟ ਦੀ ਇੱਕ ਮਾਨਾਮੱਤੀ ਬੇਟੀ, ਸ਼ਾਨਾਮੱਤੀ ਬੇਟੀ ਲੱਗੀ ਹੋਈ ਹੈ। ਪੂਰੇ ਪੰਜਾਬ ਦੀਆਂ ਬੇਟੀਆਂ ਨੂੰ ਉਹਨਾਂ ਦਾ ਬਣਦਾ ਸਥਾਨ ਦਿਓ। ਇਸ ਬੋਰਡ ਦੇ ਉੱਪਰੋਂ ਪਰਦਾ ਚੁੱਕਣ ਦੀ ਜੋ ਰਸਮ ਅਦਾ ਕੀਤੀ ਜਾਏਗੀ, ਜੋ ਹਰ ਰੋਜ਼ ਸਾਨੂੰ ਇਹ ਗੱਲ ਯਾਦ ਦਿਵਾਏਗੀ ਕਿ ਅਸੀਂ ਬੇਟੀਆਂ ਨੂੰ ਪੜ੍ਹਨ ਦੇ ਲਈ ਅਵਸਰ ਪ੍ਰਦਾਨ ਕਰਨੇ ਹੈ। ਤਾੜੀਆਂ ਮਾਰ ਦਿਓ ਜੀ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੂਰੇ ਜ਼ੋਰ ਨਾਲ ਤਾੜੀਆਂ ਵਜਾਇਆ ਕਰੋ। ਅੱਜ ਇਹ ਫੰਕਸ਼ਨ ਖੁਸ਼ੀ ਦਾ, ਤੁਸੀਂ ਵੀ ਜਸ਼ਨ ਮਨਾਇਆ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ।
ਸੋ ਸਾਡੇ ਵੱਲੋਂ
ਬੈਠ ਜਾਓ ਜੀ ਪਲੀਜ਼, ਮੇਰੀ ਬੇਨਤੀ ਹੈ, ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ। ਔਰ ਸਾਡੇ ਬਾਨੀ ਉਹਨਾਂ ਦਾ ਵੀ ਨਿੱਘਾ ਸਵਾਗਤ ਕਰਦੇ। ਪੁਰੀ ਸਾਹਿਬ, ਪੁਰੀ ਸਾਹਿਬ, ਬੈਠ ਜਾਓ। ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਘਰ ਦਾ ਜੋਗੀ ਜੋਗੜਾ ਤੇ ਬਾਹਰਲਾ ਜੋਗੀ ਸਿੱਧ। ਸਾਨੂੰ ਘਰ ਦੇ ਜੋਗੀ ਦੀ
ਮਾਹੀਆ ਤੇਰੇ ਦੇਖਣ ਨੂੰ ਤੇ ਚਰਖੇ ਦਾ ਦੇ ਸਦਾ ਤੇ ਹਰੇ। ਮੈਂ ਲਜਪਾਲਾਂ ਦੇ ਲੜ ਲੱਗੀਆਂ, ਮੇਰੇ ਤੋਂ ਗਮ ਪਰੇ ਨੇ। ਮੈਂ ਲਜਪਾਲਾਂ ਦੇ ਲੜ ਲੱਗੀਆਂ। ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ।
ਸਾਡੀ ਰਾਇਲ ਸਿਟੀ ਕਲੋਨੀ ਦੀਆਂ ਸਾਰੀਆਂ ਹੀ ਸਤਿਕਾਰਤ ਸ਼ਖਸੀਅਤਾਂ, ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਮਾਵਾਂ, ਪੱਤਰਕਾਰ ਸਹਿਬਾਨ, ਜਿਨ੍ਹਾਂ ਨੇ ਮੇਰੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਹੈ, ਉਹਨਾਂ ਦਾ ਧੰਨਵਾਦ। ਔਰ ਇਸ ਪ੍ਰੋਗਰਾਮ ਵਿੱਚ ਸ਼ਾਮਲ ਸਾਰੇ ਹੀ ਸਤਿਕਾਰਤ ਆਫੀਸਰ ਸਹਿਬਾਨ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਅਫਸਰ ਸਹਿਬਾਨ, ਜਿਨ੍ਹਾਂ ਦਾ ਇਹ ਉਪਰਾਲਾ ਹੈ ਅੱਜ ਦਾ ਪ੍ਰੋਗਰਾਮ। ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਮੁਬਾਰਕਬਾਦ ਦਵਾਂਗੀ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਉੱਪਰ, ਕਿਉਂਕਿ ਇਹ ਵੀ ਬੜੀ ਸਟਰਗਲ ਦੇ ਬਾਅਦ, ਬੜੀਆਂ ਮੁਸ਼ਕਲਾਂ ਦੇ ਬਾਅਦ ਇਹ ਦਿਨ ਜਿਹੜਾ ਹਾਸਲ ਹੁੰਦਾ ਹੈ ਕਿ ਜਦੋਂ ਮਹਿਲਾ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਦੋਂ ਇੱਕ ਔਰਤ ਨੂੰ, ਔਰਤ ਦੀ ਹੋਂਦ ਨੂੰ ਮਨਾਇਆ ਜਾਂਦਾ ਹੈ। ਸੋ ਸਾਡੇ ਸਮਾਜ ਨੇ ਬਹੁਤ ਜ਼ਿਆਦਾ ਲੰਬੇ ਸਮੇਂ ਤੋਂ ਬਾਅਦ ਇਹ ਐਕਸੈਪਟ ਕਰ ਹੀ ਲਿਆ ਕਿ ਔਰਤਾਂ ਵੀ ਓਨੀਆਂ ਹੀ ਕਾਬਲ ਹਨ, ਬੱਚੀਆਂ, ਧੀਆਂ ਵੀ ਓਨੀਆਂ ਹੀ ਕਾਬਲ ਹਨ, ਬਲਕਿ ਪੁੱਤਾਂ ਤੋਂ ਵੱਧ ਵੀ ਕਾਬਲ ਹੋ ਸਕਦੀਆਂ ਨੇ। ਔਰ ਪੰਜਾਬ ਦੇ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਬਾਕੀ ਸਟੇਟਸ ਦੇ ਮੁਕਾਬਲੇ। ਤੇ ਮੈਨੂੰ ਇਹ ਖੁਸ਼ੀ ਹੁੰਦੀ ਕਿ ਬਹੁਤ ਜ਼ਿਆਦਾ ਫਰੀਦਕੋਟ
ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਮੈਂ ਸਾਰੀ ਦੁਨੀਆ ਦੀਆਂ ਉਹਨਾਂ ਭੈਣਾਂ ਨੂੰ ਵਧਾਈ ਦੇਣੀ ਚਾਹੁੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਡੀਆਂ ਭੈਣਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਕਰਨ, ਤਰੱਕੀ ਦੇਣ। ਔਰ ਜਿਹੜਾ ਇਹ ਜੋ ਮੋਟਿਵ ਹੈ ਕਿ ਕਿਤਾਬਾਂ ਪੜ੍ਹ ਕੇ ਉਹ ਆਪਣੀ ਜ਼ਿੰਦਗੀ ਵਿੱਚ ਜੋ ਵੀ ਬਣਨਾ ਚਾਹੁੰਦੀਆਂ, ਕਿਉਂਕਿ ਅਵੇਅਰਨੈਸ ਆ ਜਿਹੜੀ ਉਹ ਜ਼ਰੂਰੀ ਹੈ। ਔਰ ਅੱਜ ਅਸੀਂ ਦੁਨੀਆ ਦੇ ਵਿੱਚ ਹੈ ਜਿਹੜਾ ਭਾਰਤ ਹੈ ਔਰ ਖਾਸ ਕਰਕੇ ਪੰਜਾਬ, ਸਾਡੀਆਂ ਬੱਚੀਆਂ ਦੀ ਪੜ੍ਹਨ ਦੀ ਜਿਹੜੀ ਰੇਸ਼ੋ ਹੈ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਮੰਤਰੀ ਸਾਹਿਬਾਨ ਉਹਨਾਂ ਦੀ ਉਪਰਾਲੇ ਨਾਲ ਜਿਹੜਾ ਉਹ ਦੇਸ਼ ਸਾਡਾ ਤਰੱਕੀ ਕਰ ਰਿਹਾ, ਸਾਡੀ ਸਟੇਟ ਤਰੱਕੀ ਕਰ ਰਹੀ ਹੈ। ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੀਆਂ ਔਰਤਾਂ ਤਰੱਕੀ ਕਰਨ ਔਰ ਆਪਣਾ ਜੋ ਉਹ ਹਾਸਲ ਕਰਨਾ ਚਾਹੁੰਦੀਆਂ ਮੁਕਾਮ, ਉਹ ਮੁਕਾਮ ਹਾਸਲ ਕਰਨ।
ਸ਼੍ਰੀ ਮਹਿਲਾ ਦਿਵਸ ਦੇ ਮੌਕੇ ਪਹਿਲਾਂ ਤਾਂ ਮੈਂ ਹਿੰਦੁਸਤਾਨ ਦੀਆਂ ਬੇਟੀਆਂ, ਹਿੰਦੁਸਤਾਨ ਦੀਆਂ ਔਰਤਾਂ, ਪੰਜਾਬ ਦੀਆਂ ਔਰਤਾਂ, ਫਰੀਦਕੋਟ ਦੀਆਂ ਔਰਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ। ਔਰ ਅੱਜ ਇੱਕ ਛੋਟਾ ਜਿਹਾ ਜੋ ਪ੍ਰੋਗਰਾਮ ਇੱਥੇ ਫਰੀਦਕੋਟ ਵਿਖੇ ਉਲੀਕਿਆ, ਇਹਦਾ ਉਦੇਸ਼ ਇਹੀ ਸੀ ਕਿ ਸਾਡੀਆਂ ਬੱਚੀਆਂ ਨੂੰ ਅਸੀਂ ਕਿਸ ਤਰ੍ਹਾਂ ਅੱਗੇ ਲੈ ਕੇ ਜਾਣਾ, ਕਿਉਂਕਿ ਸਦੀਆਂ ਦੇ ਸੰਘਰਸ਼ ਪਿੱਛੋਂ ਨਿਕਲ ਕੇ ਔਰਤ ਇਸ ਕਾਬਲ ਹੋਈ ਹੈ ਕਿ ਉਹ ਮਰਦਾਂ ਦੇ ਕਦਮ ਨਾਲ ਕਦਮ ਮਿਲਾ ਕੇ ਬਲਕਿ ਉਹਨਾਂ ਤੋਂ ਅੱਗੇ ਵੀ ਜਾ ਰਹੀ ਹੈ। ਔਰ ਅਸੀਂ ਇਸ ਇੱਕ ਸਟੈਚੂ ਜੋ ਅਸੀਂ ਇੱਥੇ ਸਥਾਪਿਤ ਕੀਤਾ ਪਬਲਿਕ ਪਲੇਸ ਦੇ ਉੱਪਰ, ਇਹ ਇੱਕ ਸੁਨੇਹਾ ਦਿੰਦਾ ਹੈ ਕਿ ਕਿਤਾਬਾਂ ਉਹ ਜ਼ਰੀਆ ਨੇ ਜਿਹਦੇ ਸਹਾਰੇ ਤੁਸੀਂ ਦੁਨੀਆ ਦੇ ਵਿੱਚ ਕੋਈ ਵੀ ਮੰਜ਼ਿਲ ਪ੍ਰਾਪਤ ਕਰ ਸਕਦੇ ਹੋ। ਸੋ ਮੈਂ ਅੱਜ ਆਪਣੀਆਂ ਬੇਟੀਆਂ ਨੂੰ, ਆਪਣੀਆਂ ਭੈਣਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗੀ ਕਿ ਆਪਣੀਆਂ ਬੱਚੀਆਂ ਨੂੰ ਅਸੀਂ ਕਿਤਾਬਾਂ ਦੇ ਜ਼ਰੀਏ, ਪੜ੍ਹਾਈ ਦੇ ਜ਼ਰੀਏ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਅੱਗੇ ਲੈ ਕੇ ਜਾਣਾ, ਉਹਨਾਂ ਨੂੰ ਇੱਕ ਖੁੱਲ੍ਹਾ ਆਸਮਾਨ ਦੇਣਾ ਉਡਾਰੀ ਮਾਰਨ ਦੇ ਲਈ।